ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਬੰਮ ਬੰਮ ਭੋਲੇ! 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 ਮਹਾਂ ਸ਼ਿਵ ਪੁਰਾਣ ਕਥਾ ਅਤੇ ਰੁਦਰਾਭਿਸ਼ੇਕ ਵਿਸ਼ਾਲ ਧਾਰਮਿਕ ਪ੍ਰੋਗਰਾਮ ਸਮਾਣਾ ਦੇ ਵਿੱਚ ਹੋਣ ਜਾ ਰਿਹਾ ਹੈ, ਅੱਗਰਵਾਲ ਧਰਮਸ਼ਾਲਾ ਦੇ ਵਿੱਚ। ਸ਼ਿਵ ਭੋਲੇ ਦੇ ਦਿਨ ਚੱਲ ਰਹੇ ਨੇ, ਅਮਰਨਾਥ ਯਾਤਰਾ ਚੱਲ ਰਹੀ ਹੈ ਤੇ ਇਸ ਦੇ ਨਾਲ ਸਾਵਨ ਦਾ ਮਹੀਨਾ ਚੱਲ ਰਿਹਾ ਹੈ। ਬਹੁਤ ਹੀ ਪਵਿੱਤਰ ਜਿਹੜੇ ਇਹ ਦਿਨ ਨੇ, ਇਹਦੇ ਵਿੱਚ ਇੱਕ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਸ਼੍ਰੀ ਸ਼ਿਵ ਮਹਾਪੁਰਾਣ ਕਥਾ ਅਤੇ ਰੁਦਰਾਭਿਸ਼ੇਕ, ਜਿਸ ਦੇ ਲਈ ਆਚਾਰਿਆ ਸ਼੍ਰੀ ਸਤਾਨੰਦ ਜੀ ਮਹਾਰਾਜ ਵਰਿੰਦਾਵਨ ਧਾਮ ਤੋਂ, ਜੋ ਕਿ ਪਹਿਲਾਂ ਵੀ ਸਾਡੇ ਸਚਿਨ ਜੈਨ ਜੀ ਦੇ ਨਿਵਾਸ ਦੇ ਉੱਤੇ ਉਹਨਾਂ ਨੇ ਕਥਾ ਵੀ ਕੀਤੀ ਸੀ ਤੇ ਉਰੇ ਭਾਗਵਤ ਕੀਤੀ ਸੀ, ਇਸ ਦੇ ਨਾਲ ਹੀ ਗਊ ਕਥਾ ਵੀ ਕੀਤੀ ਸੀ ਅੱਗਰਵਾਲ ਧਰਮਸ਼ਾਲਾ ਦੇ ਵਿੱਚ। ਇੱਕ ਵਾਰੀ ਫੇਰ ਸਮਾਣਾ ਦੇ ਵਿੱਚ ਆ ਰਹੇ ਨੇ, ਉਹਦੇ ਲਈ ਪ੍ਰੋਗਰਾਮ ਰੱਖਿਆ ਗਿਆ। ਆਓ ਜਾਣਕਾਰੀ ਲੈਂਦੇ ਹਾਂ ਇਸ ਪ੍ਰੋਗਰਾਮ ਸੰਬੰਧੀ। ਹਾਂਜੀ ਵਿਨੋਦ ਜੀ, ਕੀ ਕਹਿਣਾ ਚਾਹੋਗੇ ਜੋ ਪ੍ਰੋਗਰਾਮ ਰੱਖਿਆ ਗਿਆ ਹੈ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ, ਬੰਮ ਬੰਮ ਭੋਲੇ। ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਇਹ ਦੱਸਦੇ ਹੋਏ ਵੀ ਸਾਡੇ ਸਮਾਣਾ ਨਗਰੀ ਦੇ ਵਿੱਚ 1 ਤਰੀਕ ਤੋਂ ਲੈ ਕੇ, 1 ਅਗਸਤ ਤੋਂ ਲੈ ਕੇ 7 ਅਗਸਤ ਤੱਕ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਇੱਕ ਭਵਿਆ ਔਰ ਇੱਕ ਅਲੌਕਿਕ ਜੋ ਹੈ ਰੁਦਰਾਭਿਸ਼ੇਕ ਔਰ ਮਹਾਸ਼ਿਵ ਪੁਰਾਣ ਦੀ ਕਥਾ ਹੋਣ ਜਾ ਰਹੀ ਹੈ। ਇਹ ਸਮਾਣਾ ਨਗਰੀ ਦੇ ਵਿੱਚ ਸਭ ਤੋਂ ਪਹਿਲੀ ਵਾਰ ਹੋਣ ਜਾ ਰਹੀ ਹੈ। ਜੋ ਰੁਦਰਾਭਿਸ਼ੇਕ ਹੈ ਕਰਨ ਲਈ ਸਾਡੇ ਆਚਾਰਿਆ ਜੋ ਪ੍ਰਯਾਗਰਾਜ ਤੋਂ, ਵਰਿੰਦਾਵਨ ਤੋਂ ਪਹੁੰਚ ਰਹੇ ਨੇ, ਉਹ ਵਿਧੀ ਵਿਧਾਨ ਦੇ ਨਾਲ, ਕਿਉਂਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਉਹ ਬਹੁਤ ਹੀ ਵਿਧੀ ਵਿਧਾਨ ਦੇ ਨਾਲ ਰੁਦਰਾਭਿਸ਼ੇਕ 7 ਦਿਨ ਕਰਵਾਉਣਗੇ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਰੁਦਰਾਭਿਸ਼ੇਕ ਕਰਾਉਣ ਦੇ ਵਾਸਤੇ ਜੋ ਕੋਈ ਸਾਡਾ ਦਾਨੀ ਸੱਜਣ ਰੁਦਰਾਭਿਸ਼ੇਕ ਕਰਵਾਉਣਾ ਚਾਹੁੰਦਾ ਹੋਵੇ, ਉਹ ਸਾਡੇ Samana Helpline ਦੇ ਦੇਵਕੀ ਨੰਦਨ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜਤਿੰਦਰ ਸ਼ਰਮਾ ਜੀ ਨੂੰ ਮਿਲ ਸਕਦਾ ਹੈ। ਔਰ ਇਹ 7 ਦਿਨ ਸਮਾਣਾ ਨਗਰੀ ਇੱਕ ਅਲੌਕਿਕ ਦ੍ਰਿਸ਼ਯ ਹੀ ਦੇਖੇਗੀ, ਕਿਉਂਕਿ ਪਹਿਲਾਂ ਸਮਾਣਾ ਨਗਰੀ ਦੇ ਵਿੱਚ ਜੋ ਰੁਦਰਾਭਿਸ਼ੇਕ ਹੈ ਉਹ ਨਹੀਂ ਹੋਇਆ ਹੈਗਾ, ਜੋ ਅਸੀਂ ਕਰਨ ਜਾ ਰਹੇ ਹਾਂ। ਮੈਂ ਸਾਰੇ ਨਿਵਾਸੀਆਂ ਨੂੰ ਫੇਰ ਬੇਨਤੀ ਕਰਦਾ ਵੀ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚਣ ਔਰ ਇਸ ਸ਼ਿਵ ਮਹਾਪੁਰਾਣ ਕਥਾ ਦਾ ਆਨੰਦ ਲੈਣ। 1 ਤਰੀਕ ਦਿਨ ਸ਼ੁੱਕਰਵਾਰ ਨੂੰ ਕਲਸ਼ ਯਾਤਰਾ ਬਹੁਤ ਹੀ ਬਹੁਤ ਸੁੰਦਰ ਤੇ ਸੋਹਣੀ ਕਲਸ਼ ਯਾਤਰਾ 1 ਤਰੀਕ ਨੂੰ ਸਵੇਰੇ 8 ਵਜੇ ਅੱਗਰਵਾਲ ਧਰਮਸ਼ਾਲਾ ਦੇ ਵਿੱਚੋਂ ਬਾਜੇ ਗਾਜੇ ਦੇ ਨਾਲ ਨਿਕਲੇਗੀ। ਇਸ ਕਰਕੇ ਮੈਂ ਸਾਰੀਆਂ ਆਪਣੀਆਂ ਮਾਤਾ ਭੈਣਾਂ, ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਨ੍ਹਾਂ ਨੇ ਇਸ ਕਲਸ਼ ਯਾਤਰਾ ਦੇ ਵਿੱਚ ਸ਼ਾਮਿਲ ਹੋਣਾ ਹੈ, ਉਹ ਸਾਡੇ ਦੇਵਕੀ ਨੰਦਨ ਜੀ ਨੂੰ ਮਿਲ ਸਕਦੇ ਨੇ। ਉਹਨਾਂ ਤੋਂ ਇਸ ਬਾਰੇ ਕੋਈ ਗੱਲ ਵੀ ਪੁੱਛਣੀ ਹੈ ਤਾਂ ਪੁੱਛ ਸਕਦੇ ਨੇ। ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਰੁਦਰਾਭਿਸ਼ੇਕ ਔਰ ਸ਼ਿਵ ਮਹਾਪੁਰਾਣ ਕਥਾ ਦੇ ਵਿੱਚ ਪਹੁੰਚ ਕੇ ਇਸ ਪੁੰਨ ਦਾ ਲਾਭ ਲੈਣ ਤੇ ਇਸ ਕਥਾ ਦਾ ਆਨੰਦ ਲੈਣ। ਤੇ ਇਹ ਜਿਹੜੀ ਕਥਾ ਹੈ, ਸਾਡੇ ਸਮਾਣਾ ਨਗਰੀ ਦੇ ਵਿੱਚ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਸਮਾਣਾ ਸ਼ਹਿਰ ਦੇ ਵਿੱਚ ਇੱਕ ਪਹਿਲਾਂ ਬੱਚਿਆਂ ਦਾ ਇੰਸੀਡੈਂਟ ਵੀ ਹੋਇਆ ਹੈ। ਉਸ ਤੋਂ ਬਾਅਦ ਅਸੀਂ ਇਹੀ ਚਾਹੁੰਦੇ ਹਾਂ ਵੀ ਸਮਾਣਾ ਨਗਰੀ ਦੇ ਵਿੱਚ ਸ਼ਾਂਤੀ ਤੇ ਸੌਂਦਰਯ ਦਾ ਮਾਹੌਲ ਹੋਵੇ। ਇਸ ਕਰਕੇ ਇਹ ਜਿਹੜਾ ਹੈ ਅਸੀਂ ਰੁਦਰਾਭਿਸ਼ੇਕ ਔਰ ਮਹਾਸ਼ਿਵ ਪੁਰਾਣ ਕਰਾ ਰਹੇ ਹਾਂ।
ਬੋਲਣਾ ਜੀ। ਬੋਲ ਸ਼ੰਕਰ ਭਗਵਾਨ ਕੀ ਜੈ। ਜਿਵੇਂ ਦੇਵਕੀ ਜੀ ਨੇ ਦੱਸਿਆ ਹੈ, ਵਿਨੋਦ ਜੀ ਨੇ ਦੱਸਿਆ ਹੈ, ਸ਼ਿਵ ਮਹਾਪੁਰਾਣ ਸਮਾਣੇ 'ਚ 1 ਤਰੀਕ ਤੋਂ ਲੈ ਕੇ 7 ਅਕਤੂਬਰ ਤੱਕ ਹੋਣ ਜਾ ਰਹੀ ਹੈ। ਇਸ 'ਚ ਸਵੇਰੇ ਜੋ ਰੁਦਰਾਭਿਸ਼ੇਕ ਹੈ, ਉਹ ਪਾਰਥਿਵ ਸ਼ਿਵ ਰੁਦਰਾਭਿਸ਼ੇਕ ਹੈ, ਜਿਹਦਾ ਕਰੋੜਾਂ ਗੁਣਾ ਫਲ ਮਿਲਦਾ ਹੈ, ਖਾਸ ਕਰ ਸੌਣ ਦੇ ਮਹੀਨੇ 'ਚ ਰੁਦਰਾਭਿਸ਼ੇਕ ਦਾ। ਤਾਂ ਸਵਾਮੀ ਜੀ 40 ਦੇ ਕਰੀਬ ਰੁਦਰਾਭਿਸ਼ੇਕ ਦੇ ਕੁੰਡ ਬਣ ਰਹੇ ਨੇ। ਸਾਰੇ ਸਮਾਣਾ ਵਾਸੀਆਂ ਨੂੰ ਬੇਨਤੀ ਹੈ ਕਿ ਆ ਕੇ ਇਸ ਮਹਾਪੁੰਨ ਦੇ ਭਾਗੀ ਬਣਨ। ਇਸ ਦੇ ਨਾਲ ਹੀ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਵਾਮੀ ਸੁਤਾਨੰਦ ਜੀ ਮਹਾਰਾਜ, ਜੋ ਪਹਿਲਾਂ ਵੀ ਸਚਿਨ ਜੀ ਦੇ ਘਰ ਸ੍ਰੀਮਦ ਭਾਗਵਤ ਦੀ ਕਥਾ ਕਰਕੇ ਗਏ ਨੇ, ਉਸ ਤੋਂ ਬਾਅਦ ਗਊ ਮਾਤਾ ਦੀ ਕਥਾ 'ਚ ਉਹਨਾਂ ਨੇ ਇੱਕ ਦਿਨ ਦੀ ਕਥਾ ਕੀਤੀ ਸੀ। ਉਹ ਆਪਣੇ ਮੁਖਾਰਬਿੰਦ ਤੋਂ ਸ਼ਿਵ ਪੁਰਾਣ, ਜਿਹਦਾ ਕਰੋੜਾਂ ਅਸੰਖ ਗੁਣਾ ਫਲ ਮਿਲਦਾ ਹੈ ਸੁਣਨ ਵਾਲਿਆਂ ਨੂੰ ਵੀ, ਤਾਂ ਸਭ ਨੂੰ ਨਿਵੇਦਨ ਹੈ ਕਿ ਆ ਕੇ ਉਹ ਇਸ ਮਹਾਪੁੰਨ ਦੇ ਭਾਗੀ ਬਣਨ। ਕਲਸ਼ ਯਾਤਰਾ ਹੈ 1 ਤਰੀਕ ਨੂੰ, ਹਾਂ, ਦਿਨ ਸ਼ੁੱਕਰਵਾਰ ਸਵੇਰੇ 8 ਵਜੇ ਤੋਂ ਲੈ ਕੇ, ਤੇ ਉਸ ਤੋਂ ਬਾਅਦ ਭੰਡਾਰੇ ਦਾ ਵੀ ਥੋੜਾ ਜਿਹਾ ਆਯੋਜਨ ਕੀਤਾ ਹੋਇਆ ਹੈ। ਤਾਂ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਇਸ ਮਹਾਪੁੰਨ ਦੇ ਭਾਗੀ ਬਣਨ। ਬੋਲ ਸ਼ੰਕਰ ਭਗਵਾਨ ਕੀ ਜੈ।
ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਸਮਾਣਾ ਨਗਰੀ ਦੇ ਵਿੱਚ ਪਹਿਲੀ ਵਾਰੀ ਇੱਕ ਵੱਡਾ ਆਯੋਜਨ ਸ਼ਿਵ ਪੁਰਾਣ, ਮਹਾਸ਼ਿਵ ਪੁਰਾਣ ਅਤੇ ਮਹਾ ਰੁਦਰਾਭਿਸ਼ੇਕ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਬਹੁਤ ਵੱਡਾ ਆਯੋਜਨ ਹੈ ਜਿਹੜਾ ਇਹ ਕੀਤਾ ਜਾ ਰਿਹਾ ਹੈ। ਸਵਾਮੀ ਸਤਾਨੰਦ ਜੀ ਮਹਾਰਾਜ, ਜੋ ਕਿ ਪਹਿਲਾਂ ਵੀ ਸਮਾਣਾ ਨਗਰੀ ਦੇ ਵਿੱਚ ਦੋ ਵਾਰੀ ਉਹ ਇੱਥੇ ਪ੍ਰੋਗਰਾਮ ਕਰ ਗਏ ਨੇ। ਸਚਿਨ ਜੈਨ ਜੀ ਦੇ ਨਿਵਾਸ ਦੇ ਉੱਤੇ ਉਹਨਾਂ ਵੱਲੋਂ ਕਥਾ ਕੀਤੀ ਗਈ ਸੀ। ਇਸ ਦੇ ਨਾਲ ਹੀ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਵੀ ਗਊ ਕਥਾ ਕੀਤੀ ਗਈ ਸੀਗੀ ਤੇ ਇੱਕ ਵਾਰੀ ਫੇਰ ਉਹ ਇੱਥੇ ਪਹੁੰਚ ਰਹੇ ਨੇ। ਜੋ ਸਮਾਂ ਰੱਖਿਆ ਗਿਆ ਹੈ 1 ਅਗਸਤ ਤੋਂ ਲੈ ਕੇ 7 ਅਗਸਤ, ਕਥਾ ਦਾ ਜੋ ਸਮਾਂ ਹੈ ਉਹ 1 ਅਗਸਤ ਤੋਂ ਲੈ ਕੇ 7 ਅਗਸਤ ਤੱਕ ਦਾ ਹੈ। ਜੋ ਰੁਦਰਾਭਿਸ਼ੇਕ ਦਾ ਸਮਾਂ ਰੱਖਿਆ ਗਿਆ ਉਹ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ, ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਰੁਦਰਾਭਿਸ਼ੇਕ ਦਾ ਜਿਹੜਾ ਸਮਾਂ ਰੱਖਿਆ ਗਿਆ, ਸਵੇਰ ਦਾ ਜਿਹੜਾ ਟਾਈਮ ਹੈ, ਤੇ ਜੋ ਕਥਾ ਦਾ ਟਾਈਮ ਹੈ ਉਹ ਦੁਪਹਿਰ ਬਾਅਦ 3 ਵਜੇ ਤੋਂ ਲੈ ਕੇ 6 ਵਜੇ ਤੱਕ, 3 ਵਜੇ ਤੋਂ ਲੈ ਕੇ 6 ਵਜੇ ਤੱਕ ਕਥਾ ਕੀਤੀ ਜਾਏਗੀ। ਤੇ ਸਾਰੇ ਹੀ ਸਮਾਣਾ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਸਾਵਨ ਦੇ ਮਹੀਨੇ ਦੇ ਵਿੱਚ ਸ਼ਿਵਜੀ ਭੋਲੇ ਦੇ ਦਿਨ ਚੱਲ ਰਹੇ ਨੇ, ਅਮਰਨਾਥ ਦੀ ਕਥਾ ਚੱਲ ਰਹੀ ਹੈ, ਅਮਰਨਾਥ ਦੀ ਯਾਤਰਾ ਵੀ ਚੱਲ ਰਹੀ ਹੈ, ਤੇ ਸਭ ਨੇ ਇਹਦੇ ਵਿੱਚ ਆਪਣਾ ਹਿੱਸਾ ਲੈ ਕੇ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈਗਾ। ਇਸ ਦੇ ਨਾਲ ਹੀ ਜੋ 1 ਤਰੀਕ ਨੂੰ ਸਵੇਰੇ 8 ਵਜੇ, 1 ਤਰੀਕ ਨੂੰ ਸਵੇਰੇ 8 ਵਜੇ ਕਲਸ਼ ਯਾਤਰਾ, ਭਵਿਆ ਕਲਸ਼ ਯਾਤਰਾ ਜੋ ਕੱਢੀ ਜਾਣੀ ਹੈ, ਉਸ ਦੇ ਵਿੱਚ ਵੀ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਕਲਸ਼ ਦੀ ਜਿਹੜੀ ਇਹ ਯਾਤਰਾ ਦੇ ਵਿੱਚ ਹਿੱਸਾ ਲੈ ਕੇ ਉਹ ਵੀ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰਨ। ਹਾਂਜੀ।
ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਵੀ ਜਿਹੜੀ ਮਿੱਟੀ ਹੈ ਉਹ ਪ੍ਰਯਾਗਰਾਜ ਤੋਂ, ਤ੍ਰਿਵੇਣੀ ਤੋਂ ਔਰ ਹਰਨੈ ਮੰਦਿਰ ਹੈ ਜੋ ਸਾਡਾ ਸ਼ਿਵਜੀ ਭੋਲੇਨਾਥ ਦਾ, ਉੱਥੋਂ ਮਿੱਟੀ ਆਣੀ ਹੈ। ਉਹਦਾ ਉੱਥੋਂ ਹੀ ਮਤਲਬ ਕਿ ਉਸ ਤੋਂ ਬਾਅਦ ਹੀ ਸ਼ਿਵਲਿੰਗ ਬਣਨਾ ਹੈ। ਕੋਈ ਇਹ ਆਮ ਮਿੱਟੀ ਨਹੀਂ ਬਣਨਾ, ਆਮ ਮਿੱਟੀ ਦਾ ਸ਼ਿਵਲਿੰਗ ਨਹੀਂ ਬਣਨਾ ਹੈ, ਬਹੁਤ ਹੀ ਪਵਿੱਤਰ ਮਿੱਟੀ ਦਾ ਇਹ ਸ਼ਿਵਲਿੰਗ ਬਣਨਾ ਹੈ। ਪਾਰਥਿਵ ਮਿੱਟੀ ਦਾ ਮਤਲਬ ਕਿ ਸ਼ਿਵਲਿੰਗ ਬਣਨਾ ਹੈ। ਮੈਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਇਹ ਰੁਦਰਾਭਿਸ਼ੇਕ ਹੋਣਾ ਹੈ, ਬਹੁਤ ਹੀ ਅਲੌਕਿਕ ਔਰ ਸੁੰਦਰ ਰੁਦਰਾਭਿਸ਼ੇਕ ਹੋਣਾ ਹੈ। ਤੁਸੀਂ ਦੇਖੋਗੇ, ਸਮਾਣਾ ਨਗਰੀ 'ਚ ਪਹਿਲੀ ਵਾਰ ਹੋ ਰਿਹਾ ਹੈ ਔਰ ਬਹੁਤ ਮਜ਼ਾ ਆਏਗਾ। ਬਹੁਤ ਸ਼ਿਵਜੀ ਭੋਲੇਨਾਥ ਦੇ ਦਿਨ ਚੱਲ ਰਹੇ ਨੇ, ਸਾਵਨ ਚੱਲ ਰਿਹਾ ਹੈ। ਇਸ ਕਰਕੇ ਸਾਰਿਆਂ ਨੂੰ ਫੇਰ ਬੇਨਤੀ ਹੈ ਵੀ ਇਹ ਆਪਾਂ ਪ੍ਰੋਗਰਾਮ ਮਿਸ ਨਾ ਕਰੀਏ। ਕੰਮਕਾਰ ਸਾਰੇ ਚੱਲਦੇ ਰਹਿੰਦੇ ਨੇ। ਸਾਰਿਆਂ ਦੇ ਚਰਨਾਂ 'ਚ ਫੇਰ ਬੇਨਤੀ ਹੈ, ਖਾਸ ਕਰ ਸਾਡੇ ਮਹਿਲਾਵਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਪਾਂ 1 ਤਰੀਕ ਨੂੰ ਪਹਿਲਾਂ ਤਾਂ ਸਵੇਰੇ 8 ਵਜੇ ਕਲਸ਼ ਯਾਤਰਾ 'ਚ ਸ਼ਾਮਲ ਹੋ ਕੇ ਆਪਣੇ ਆਪ ਨੂੰ ਭਾਗਿਆਸ਼ਾਲੀ ਬਣਾਈਏ। ਉਸ ਤੋਂ ਬਾਅਦ ਜਿਹੜਾ ਹੈ 3 ਤੋਂ 6 ਦਾ ਜਿਹੜਾ ਕਥਾ ਦਾ ਟਾਈਮ ਹੈ, ਉਹ ਕਥਾ ਸੁਣ ਕੇ ਸ਼ਿਵਜੀ ਭੋਲੇਨਾਥ ਦਾ ਗੁਣਗਾਨ ਕਰੀਏ। ਜੈ ਸ਼੍ਰੀ ਰਾਮ। ਹੁਣ ਸਾਡੇ ਹੈਪੀ ਜੀ ਕੁਝ ਦੱਸਣਗੇ।
ਰੁਦਰਾਭਿਸ਼ੇਕ ਦੇ ਲਈ ਜੋ ਸ਼ਿਵਲਿੰਗ ਦਾ ਨਿਰਮਾਣ ਕੀਤਾ ਜਾਣਾ ਹੈ ਜੀ ਰੁਦਰਾਭਿਸ਼ੇਕ ਦੇ ਲਈ, ਉਹਦੇ ਲਈ ਪ੍ਰਯਾਗਰਾਜ ਤੋਂ ਤੇ ਇਸ ਦੇ ਨਾਲ ਹੀ ਹੋਰ ਵੀ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਵਰਿੰਦਾਵਨ ਹੈ ਜਾਂ ਹਰਨਾਈ ਹੈ, ਉਹਨਾਂ ਦੇ ਵਿੱਚੋਂ ਮਿੱਟੀ ਲਿਆ ਕੇ ਉਹੀ ਮਿੱਟੀ ਦੇ ਨਾਲ ਹੀ ਸ਼ਿਵਲਿੰਗ ਬਣਾਏ ਜਾਣਗੇ ਤੇ ਉਹਨਾਂ ਦਾ ਹੀ ਰੁਦਰਾਭਿਸ਼ੇਕ ਕੀਤਾ ਜਾਏਗਾ। ਤੇ ਅਗਲੇ ਦਿਨ ਫੇਰ ਦੁਬਾਰਾ ਜੋ ਰੁਦਰਾਭਿਸ਼ੇਕ ਹੋਏਗਾ ਅਗਲੇ ਦਿਨ ਦਾ, ਫੇਰ ਦੁਬਾਰਾ ਨਵੇਂ ਸ਼ਿਵਲਿੰਗ ਸਥਾਪਿਤ ਕਰਕੇ ਫਿਰ ਉਹਨਾਂ ਦੇ ਵਿੱਚ ਉਹਨਾਂ ਦਾ ਜੋ ਰੁਦਰਾਭਿਸ਼ੇਕ ਕੀਤਾ ਜਾਏਗਾ। ਇਸ ਦੇ ਨਾਲ ਹੀ ਸਾਰਿਆਂ ਨੂੰ ਬੇਨਤੀ ਹੈ ਫੇਰ ਇੱਕ ਵਾਰੀ ਕਿ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਹਿੱਸਾ ਲਵੋ। ਅਗਲੀ ਜਿਹੜੀ ਜਾਣਕਾਰੀ ਹੈ ਉਹ ਅਸੀਂ ਜਿਹੜੇ ਪੋਸਟਰ ਵਗੈਰਾ ਨੇ Samana Helpline ਦੇ ਉੱਤੇ ਤੁਹਾਨੂੰ ਪਬਲਿਸ਼ ਕਰਾਂਗੇ, ਜਿਹਦੇ ਵਿੱਚ ਤੁਸੀਂ ਫੋਨ ਨੰਬਰ ਵੀ ਹੋਣਗੇ ਤੇ ਤੁਸੀਂ ਇਹਦੀ ਜਾਣਕਾਰੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਬੰਮ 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 ਬੰਮ
ਭੋਲੇ। ਭੋਲੇ। ਭੋਲੇ।
ਭਗਵਾਨ ਕੀ ਜੈ। ਹਰ ਹਰ ਮਹਾਦੇਵ।
ਬੋਲ ਸ਼ੰਕਰ ਭਗਵਾਨ
ਕੀ ਜੈ।
ਬੰਮ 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 ਬੰਮ
ਭੋਲੇ। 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 ਹਰ ਹਰ ਮਹਾਦੇਵ।
ਠੀਕ।